ਕੈਂਡੀਡੇਟ ਦੇਖ ਕੇ ਵੋਟ ਪਾਉਂਗੇ ਕਿ ਪਾਰਟੀ ਦੇਖ ਕੇ?
ਪਾਰਟੀ ਦੇਖ ਕੇ ਪਾਵਾਂ, ਕੰਮ ਕਰਨ ਵਾਲੀ।
ਕਿਹੜੀ ਪਾਰਟੀ ਲੱਗਦਾ ਹੈ ਕਿ ਵਧੀਆ ਕੰਮ ਕਰੂਗੀ ਆਪਣੇ ਲੁਧਿਆਣੇ ਦੇ ਵਿੱਚ?
ਵਧੀਆ ਕੰਮ ਤਾਂ ਅਜੇ ਤੱਕ ਤਾਂ ਆਮ ਆਦਮੀ ਕਰਦੀ ਹੈ।
ਮੈਨੂੰ ਲੱਗਦਾ ਜਿਵੇਂ ਪੱਪੀ ਪ੍ਰੈਸ਼ਰ ਜਿੱਤਣਗੇ।
ਦਿਮਾਗ ਦੇ ਵਿੱਚ ਹੈ ਵੈਸੇ ਕਿਹੜਾ ਕੰਮ ਲੱਗਦਾ ਆਮ ਆਦਮੀ ਪਾਰਟੀ ਨੇ ਵਧੀਆ ਕੀਤਾ ਹੈ?
ਮੈਡਮ, ਉਹਨਾਂ ਨੇ ਤਾਂ ਸਾਰੇ ਕੰਮ ਵਧੀਆ ਕੀਤੇ ਹੈ।
ਜੀ।
ਕਿਉਂਕਿ ਉਹਨਾਂ ਨੂੰ ਸਾਨੂੰ ਕਹਿਣ ਦੀ ਵੀ ਲੋੜ ਨਹੀਂ ਪਈ ਹੈ।
ਵੈਸੇ ਤੁਹਾਡੀ ਕੀ ਰਾਏ ਹੈ, ਲੁਧਿਆਣੇ ਤੋਂ ਕਿਹੜਾ ਕੈਂਡੀਡੇਟ?
ਕਾਂਗਰਸ ਨੂੰ ਪਾਉਂਦੇ ਵੋਟ, ਹਰੇ ਜਿੱਤੇ ਜੀ ਕੋਈ ਹੋਵੇ।
ਬੀਜੇਪੀ ਨੇ ਕੰਮ ਬਹੁਤ ਬਹੁਤ ਕੀਤੇ ਹੈ।
ਜਿਵੇਂ ਕਿ?
ਤਿੰਨ ਤਲਾਕ ਹੋ ਗਿਆ, ਰਾਮ ਮੰਦਰ ਹੋ ਗਿਆ, ਬਾਹਰਲੀ ਕੰਟਰੀਆਂ ਵਿੱਚ ਮੋਦੀ ਆਪਣੇ ਬੀਜੇਪੀ ਦੀ ਬਹੁਤ ਸੇ ਹੈ।
ਤੁਸੀਂ ਦੱਸੋ, ਕੀ ਕਹਿੰਦੇ ਬੀਜੇਪੀ ਨੇ ਬੜਾ ਕੰਮ ਕਰਾਇਆ ਕਹਿੰਦੇ।
ਸਾਡੇ ਵਾਸਤੇ ਕੁਛ ਨਹੀਂ ਗਾ, ਇਹ ਤਾਂ ਭਾਂਡੇ ਧੋਨੇ ਆ, ਸਾਡੇ ਬੀਜੇਪੀ ਤੇ ਕੀ ਲੈਣੇ, ਨਾਲ ਕਾਂਗਰਸ ਤੇ ਕੀ ਲੈਣੇ, ਤਾਂ ਵੋਟ ਪਾਉਣੀ ਹੈ, ਪਾ ਦੇਣੀ ਹੈ।
ਰਾਜਾ ਵੜਿੰਗ ਦੀ ਪੂਰੀ ਉਮੀਦ ਹੈ।
ਅੱਛਾ।
ਹਾਂ।
ਵਧੀਆ ਕੰਮ ਕਰਾਣਗੇ?
ਵਧੀਆ ਵਧੀਆ ਕੰਮ ਕਰਾਉਣਗੇ। ਉਹਨੇ ਬਾਦਲਾਂ ਨੂੰ ਹਰਾਤਾ ਤੇ ਇਹ ਕੀ ਚੀਜ਼ ਹੈ?
Ludhiana Times ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਹਰਸ਼ ਕੌਰ। ਲੋਕ ਸਭਾ ਚੋਣਾਂ ਪੰਜਾਬ ਦੇ ਵਿੱਚ ਨੂੰ ਸਿਰਫ ਥੋੜ੍ਹੇ ਹੀ ਸਮਾਂ ਰਹਿ ਚੁੱਕਿਆ, ਉੱਥੇ ਲੁਧਿਆਣੇ ਪਹੁੰਚਿਆ ਜਿੱਥੇ ਆਪਾਂ ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਚੋਣਾਂ ਨੂੰ ਲੈ ਕੇ ਕਿਵੇਂ ਦੇਖਦੇ ਹੋ। ਸਤਿ ਸ਼੍ਰੀ ਅਕਾਲ ਬਾਪੂ ਜੀ। ਪਰ ਲੋਕ ਸਭਾ ਚੋਣਾਂ ਆ ਰਹੀਆਂ, ਲੁਧਿਆਣੇ 'ਚ ਕੀ ਲੱਗਦਾ ਕਿਹੜਾ ਉਮੀਦਵਾਰ ਵਧੀਆ ਹੈ?
ਉਮੀਦਵਾਰ ਸਾਰੇ ਵਧੀਆ, ਕੰਮ ਕਰਾਉਣੇ ਚਾਹੀਦੇ ਆ। ਕੰਮ ਕਰਾਉਣ, ਵਿਕਾਸ ਕਰਾਉਣ ਤੇ ਭ੍ਰਿਸ਼ਟਾਚਾਰ ਨਾ ਹੋਵੇ, ਭ੍ਰਿਸ਼ਟਾਚਾਰ ਬੰਦ ਹੋਵੇ, ਨਸ਼ੇ ਬੰਦ ਹੋਣ, ਬੇਰੁਜ਼ਗਾਰੀ ਘਟੇ।
ਤੇ ਕੀ ਲੱਗ ਕੈਂਡੀਡੇਟ ਦੇਖ ਕੇ ਵੋਟ ਪਾਉਂਗੇ ਕਿ ਪਾਰਟੀ ਦੇਖ ਕੇ?
ਪਾਰਟੀ ਦੇਖ ਕੇ ਪਾਵਾਂ, ਕੰਮ ਕਰਨ ਵਾਲੀ।
ਕਿਹੜੀ ਪਾਰਟੀ ਲੱਗਦਾ ਹੈ ਕਿ ਵਧੀਆ ਕੰਮ ਕਰੂਗੀ ਆਪਣੇ ਲੁਧਿਆਣੇ ਦੇ ਵਿੱਚ?
ਵਧੀਆ ਕੰਮ ਤਾਂ ਅਜੇ ਤੱਕ ਤਾਂ ਆਮ ਆਦਮੀ ਕਰਦੀ ਹੈ, ਹੋਰ ਆਪਦੇ ਪਾਰਟੀ ਕਰਦੀ ਹੈ, ਹੋਰ ਕੋਈ ਕਹਿ ਨਹੀਂ ਸਕਦੇ।
ਅੱਛਾ, ਆਮ ਆਦਮੀ ਪਾਰਟੀ ਮਤਲਬ ਪੱਪੀ ਪ੍ਰਾਸ਼ਰ।
ਬਸ ਪੱਪੀ ਬਰਾਤ।
ਠੀਕ ਹੈ। ਰਵਨੀਤ ਸਿੰਘ ਬਿੱਟੂ ਖੜਿਆ, ਰਾਜਾ ਵੜਿੰਗ ਖੜਿਆ, ਅਸ਼ੋਕ ਪ੍ਰਾਸ਼ਰ ਪੱਪੀ ਖੜਿਆ, ਆਮ ਆਦਮੀ ਪਾਰਟੀ ਹਨਾ, ਕੀ ਲੱਗਦਾ ਕੌਣ?
ਮੈਨੂੰ ਲੱਗਦਾ ਜਿਵੇਂ ਪੱਪੀ ਪ੍ਰੈਸ਼ਰ ਜਿੱਤਣਗੇ।
ਆਮ ਆਦਮੀ ਪਾਰਟੀ ਦਾ ਕੰਮ ਵਧੀਆ ਲੱਗ ਰਿਹਾ ਹੈ। ਵੈਸੇ ਦਿਮਾਗ ਦੇ ਵਿੱਚ ਹੈ ਵੈਸੇ ਕਿਹੜਾ ਕੰਮ ਲੱਗਦਾ ਆਮ ਆਦਮੀ ਪਾਰਟੀ ਨੇ ਵਧੀਆ ਕੀਤਾ ਹੈ?
ਮੈਡਮ, ਉਹਨਾਂ ਨੇ ਤਾਂ ਸਾਰੇ ਕੰਮ ਵਧੀਆ ਕੀਤੇ ਹੈ।
ਜੀ।
ਕਿਉਂਕਿ ਉਹਨਾਂ ਨੂੰ ਸਾਨੂੰ ਕਹਿਣ ਦੀ ਵੀ ਲੋੜ ਨਹੀਂ ਪਈ ਹੈ। ਉਹ ਤਾਂ ਸਾਰੇ ਕੰਮ ਹੋ ਰਹੇ, ਬਿਜਲੀ ਦੇ ਬਿੱਲ ਮਾਫ ਹੋ ਗਏ, ਰੋਜ਼ਗਾਰ ਮਿਲ ਰਹੇ ਲੋਕਾਂ ਨੂੰ। ਸਿਰਫ ਇੱਕ ਕੰਮ ਜਿਹੜਾ ਸੀਗਾ ਉਹ ਰਹਿ ਗਿਆ ਵਾ, ਜਿਹੜਾ 1000 ਰੁਪਈਆ ਲੇਡੀਜ਼ ਨੂੰ ਦੇਣਾ ਸੀ।
ਜੀ, ਪਰ ਬਿਜਲੀ ਬਿੱਲ ਲੈ ਕੇ ਹਨਾ?
ਸਾਰੇ ਕੰਮ ਆਪਣੇ ਆਪ ਹੀ ਹੋ ਰਹੇ ਆ, ਆਪਾਂ ਨੂੰ ਕਹਿਣ ਦੀ ਵੀ ਲੋੜ ਨਹੀਂ ਪਈ। ਨਹੀਂ ਤਾਂ ਪਹਿਲਾਂ ਸਰਕਾਰਾਂ ਆਉਂਦੀਆਂ ਸੀ, ਬਾਅਦ ਚੋਂ ਕਰਦੀਆਂ ਸੀਗੀਆਂ।
ਹਾਂਜੀ ਹਾਂਜੀ।
ਇਹਨਾਂ ਨੇ ਆਉਂਦੇ ਸ਼ੁਰੂ ਕਰਤੇ ਕੰਮ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਸੀਂ ਇੱਕ ਇੱਕ ਰਾਏ ਤੁਹਾਡੇ ਸਾਰੇ ਤੋਂ ਇੱਕ ਵਾਰ ਜਾਣ ਲੈਂਦੇ ਹਾਂ ਕਿ ਲੋਕ ਸਭਾ ਚੋਣਾਂ ਨੂੰ ਲੈ ਕੇ ਕਿਹੜਾ ਕੈਂਡੀਡੇਟ ਲੱਗਦਾ ਲੁਧਿਆਣੇ ਤੋਂ ਵਧੀਆ ਹੈ। ਇੱਕ ਇੱਕ ਮੈਂ ਚਾਹੂੰਗੀ ਤੁਸੀਂ ਦੱਸ ਦਿਓ। ਤੇ ਤੁਹਾਨੂੰ ਕੀ ਲੱਗਦਾ ਕਿਹੜਾ ਕੈਂਡੀਡੇਟ ਲੁਧਿਆਣੇ ਤੋਂ ਵਧੀਆ ਹੈ?
ਰਾਜਾ ਵੜਿੰਗ।
ਰਾਜਾ ਵੜਿੰਗ, ਕਾਂਗਰਸ।
ਕਾਂਗਰਸ।
ਤੇ ਸਰ ਇਦਾਂ ਕਿਉਂ ਲੱਗ ਰਿਹਾ ਕਿ ਮਤਲਬ ਰਾਜਾ ਵੜਿੰਗ ਅਗਰ ਐਮਪੀ ਬਣਨਗੇ ਲੁਧਿਆਣੇ ਤੋਂ?
ਅੱਗੇ ਵੀ ਹੋ ਰਿਹਾ ਵਾ, ਇਸ ਕਰਕੇ ਮਤਲਬ ਲੱਗ ਰਿਹਾ। ਜਲੰਧਰ 'ਚ ਟਰਾਂਸਪੋਰਟ ਮੰਤਰੀ ਰਿਹਾ ਵਾ।
ਅੱਛਾ, ਠੀਕ ਹੈ। ਤੇ ਸਰ ਤੁਹਾਡੀ ਕੀ ਰਾਏ ਹੈ, ਲੁਧਿਆਣੇ ਤੋਂ ਕਿਹੜਾ ਕੈਂਡੀਡੇਟ?
ਕਾਂਗਰਸ ਨੂੰ ਪਾਉਂਦੇ ਵੋਟ, ਹਰੇ ਜਿੱਤੇ ਜੀ ਕੋਈ ਹੋਵੇ। ਹਾਂ।
ਸਾਡਾ ਵੀ ਰਾਜਾ ਵੜਿੰਗ।
ਉਧਰ ਵੀ ਰਾਜਾ ਵੜਿੰਗ ਹੀ ਹੈ।
ਰਾਜਾ ਵੜਿੰਗ।
Bharatiya Janata Party.
BJP.
BJP Bittu.
Bittu.
ਅੱਛਾ, ਉਹ ਪਹਿਲਾਂ ਕਾਂਗਰਸ ਦੇ ਵਿੱਚ ਸੀਗੇ, ਹੁਣ ਬੀਜੇਪੀ ਗਏ ਨੇ, ਤਾਂ ਰਵਨੀਤ ਬਿੱਟੂ ਪਸੰਦ ਨੇ ਕਿ ਪਾਰਟੀ ਪਸੰਦ ਸੀ?
ਪਾਰਟੀ ਪਸੰਦ ਹੈ।
ਬੀਜੇਪੀ।
ਬੀਜੇਪੀ।
ਤੇ ਇਹ ਕੀ ਕਾਰਨ ਹੈ?
ਕਾਰਨ ਬੀਜੇਪੀ ਨੇ ਕੰਮ ਬਹੁਤ ਬਹੁਤ ਕੀਤੇ ਹੈ।
ਜਿਵੇਂ ਕਿ?
ਤਿੰਨ ਤਲਾਕ ਹੋ ਗਿਆ, ਰਾਮ ਮੰਦਰ ਹੋ ਗਿਆ, ਬਾਹਰਲੀ ਕੰਟਰੀਆਂ ਵਿੱਚ ਮੋਦੀ ਆਪਣੇ ਬੀਜੇਪੀ ਦੀ ਬਹੁਤ ਸੇ ਹੈ।
ਅੱਛਾ, ਬਸ ਇਹ ਕੰਮ ਕਰਾਇਆ।
ਕਿਹੜੇ ਕਿਹੜੇ ਕੰਮ ਸੀ ਹਿੰਦੁਸਤਾਨ ਦੇ ਵਿੱਚ, ਕੋਈ ਇਹਨਾਂ ਪੁੱਛਦਾ ਨਹੀਂ ਸੀ ਜਿਹਨੇ ਹਿੰਦੁਸਤਾਨ ਵਿੱਚ ਪੁੱਛ ਰਿਹਾ। ਬਾਹਰਲੇ ਮੁਲਕਾਂ ਵਿੱਚ ਜਿੰਨੇ ਵੀ ਮੁਲਕ ਹੈ, ਮੋਦੀ ਦੀ ਕੀ ਕੀ ਪੋਜੀਸ਼ਨ ਹੈ? ਤੁਸੀਂ ਬਈ ਚੱਲੇ ਆ ਲੈ ਕੇ, ਇਹ ਪਤਾ ਨਾ ਕਿੰਨੀ ਸੇ ਹੈ।
ਤੁਸੀਂ ਦੱਸੋ, ਕੀ ਕਹਿੰਦੇ ਬੀਜੇਪੀ ਨੇ ਬੜਾ ਕੰਮ ਕਰਾਇਆ ਕਹਿੰਦੇ।
ਸਾਡੇ ਵਾਸਤੇ ਕੁਛ ਨਹੀਂ ਗਾ, ਇਹ ਤਾਂ ਭਾਂਡੇ ਧੋਨੇ ਆ, ਸਾਡੇ ਬੀਜੇਪੀ ਤੇ ਕੀ ਲੈਣੇ, ਨਾਲ ਕਾਂਗਰਸ ਤੇ ਕੀ ਲੈਣੇ, ਤਾਂ ਵੋਟ ਪਾਉਣੀ ਹੈ, ਪਾ ਦੇਣੀ ਹੈ।
ਅੱਛਾ, ਮਤਲਬ ਉਮੀਦ ਵੈਸੇ ਹੈ ਨਹੀਂ ਕਿ ਹੈ ਕੋਈ?
ਨਾ, ਉਮੀਦ ਕਿਉਂ ਨਹੀਂ ਹੈਗੀ? ਕਾਂਗਰਸ ਦੀ ਉਮੀਦ ਅਸੀਂ ਰੱਖੀ ਹੈ। ਇਹ ਤਾਂ ਬਚਪਨ ਤੋਂ ਹੀ ਕਾਂਗਰਸ ਨੂੰ ਪਾਉਂਦੇ ਆ, ਉਹਦੀ ਕਿਸਮਤ ਹੈ, ਜਿੱਦਾਂ ਦੀ ਮਰਜ਼ੀ ਰਹਿ ਗੱਲ।
ਰਾਜਾ ਵੜਿੰਗ ਦੀ ਪੂਰੀ ਉਮੀਦ ਹੈ।
ਆਨੇ ਆਨੇ ਸਰ, ਤੁਹਾਡੇ ਕੋਲ ਵੀ ਆਨੇ। ਹਾਂਜੀ ਹਾਂਜੀ, ਬੋਲੋ ਤੁਸੀਂ ਵੀ।
ਮੈਂ ਰਾਜਾ ਵੜਿੰਗ ਦੀ ਪੂਰੀ ਉਮੀਦ ਹੈ।
ਅੱਛਾ।
ਹਾਂ।
ਵਧੀਆ ਕੰਮ ਕਰਾਉਣਗੇ ਹੈ?
ਵਧੀਆ ਵਧੀਆ ਕੰਮ ਕਰਾਉਣਗੇ। ਉਹਨੇ ਬਾਦਲਾਂ ਨੂੰ ਹਰਾਤਾ ਤੇ ਇਹ ਕੀ ਚੀਜ਼ ਹੈ?
ਅੱਛਾ, ਇੱਥੇ ਵੀ ਹੈ, ਸਾਰਿਆਂ ਨੂੰ ਹਰਾ ਦੇਣਗੇ।
ਰਾਏਗਾ ਨੂੰ।
ਕੀ ਲੱਗਦਾ?
ਮੈਂ ਤਾਂ ਬੀਜੇਪੀ ਦਾ ਪੱਕਾ ਸਮਰਥਕ ਹਾਂ, ਮੋਦੀ ਨੂੰ ਹੀ ਵੋਟ ਪਾਣੀ ਹੈ।
ਅੱਛਾ, ਤੇ ਕੋਈ ਕੰਮ ਜਿਵੇਂ ਉਹਨਾਂ ਨੇ ਤਿੰਨ ਗਿਣਾਏ, ਉਹੀ ਤੁਹਾਡੇ?
ਕੰਮ ਸਾਰੇ ਉਹਨਾਂ ਨੇ ਵਧੀਆ ਕੀਤੇ ਨੇ।
ਕਿਹੜੇ ਕਿਹੜੇ?
ਤਿੰਨ ਤਲਾਕ ਵਧੀਆ ਕੀਤਾ ਹੈ।
ਹੋਰ?
ਹੋਰ?
ਤੁਹਾਨੂੰ ਆਨੇ ਆ।
ਹੋਰ ਆਪਣਾ ਅੱਤਵਾਦ ਨੂੰ ਕਾਬੂ ਕੀਤਾ ਹੈ।
ਅੱਛਾ, ਕਿਹੜੇ?
370 ਹਟਾਈ ਹੈ।
ਹਾਂ, ਉਹਦਾ ਫਾਇਦਾ ਕੀ ਹੈ?
ਉਹ 370 ਹਟਾਉਣ ਦਾ ਫਾਇਦਾ ਇਹ ਹੈ ਵੀ ਕਸ਼ਮੀਰ 'ਚ ਜਿਹੜਾ ਰੋਜ਼ ਕਤਲੇਆਮ ਹੁੰਦਾ ਸੀ, ਬੰਦ ਹੋ ਗਿਆ।
ਉਹ 370 ਹੈ।
370 ਹੈ ਉਹ।
ਅੱਛਾ, ਹੋਰ?
ਹੋਰ ਆਪਣਾ ਬਾਹਰਲੇ ਮੁਲਕਾਂ 'ਚ ਬੜੀ ਇੱਜ਼ਤ ਬਣੀ ਹੈ ਦੇਸ਼ ਦੀ।
ਜੋ ਅਗਰ ਉਹ ਕਹਿੰਦੇ ਮਹਿੰਗਾਈ ਬੜੀ ਆਈ ਹੈ ਆਪਣੇ ਤਾਂ।
ਮਹਿੰਗਾਈ ਆਪਣੇ ਤਾਂ ਪਾਕਿਸਤਾਨ ਨਾਲੋਂ ਕੁਝ ਵੀ ਨਹੀਂ ਹੈਗੀ। ਪਾਕਿਸਤਾਨ 'ਚ ਮਹਿੰਗਾਈ ਦੇਖੋ ਤੁਸੀਂ।
ਆਪਾਂ ਪਰ ਕੰਪੇਅਰ ਕਿਉਂ ਕਰਨਾ ਆਪਾਂ ਜੇ?
ਕੰਪੇਅਰ ਤਾਂ ਆਪਾਂ ਕਰਦੇ ਪਾਕਿਸਤਾਨ ਨਾਲ ਕੰਪੇਅਰ।
ਅੱਛਾ।
ਹਾਂ, ਚਾਹੇ ਚਾਈਨਾ ਨਾਲ ਜਾਂ ਪਾਕਿਸਤਾਨ ਨਾਲ।
ਉਹ ਤਾਂ ਕਹਿੰਦੇ ਜਦੋਂ ਦੀ ਮੋਦੀ ਸਰਕਾਰ ਆਈ, ਮਹਿੰਗਾਈ ਬਹੁਤ ਹੋ ਰਹੀ ਹੈ, ਪੈਟਰੋਲ ਵੱਧ ਗਿਆ, ਸਿਲੰਡਰ ਰੇਟ ਵੱਧ ਗਿਆ।
ਜਿੰਨਾ ਰੇਟ ਘੱਟ ਹੈ ਹੋਣਾ ਹੈ, ਕਦੇ ਵੀ ਨਹੀਂ ਹੋਇਆ।
100 ਰੁਪਏ ਤੋਂ ਘੱਟ?
ਹਾਂ।
ਤੇ ਫਿਰ ਕਿ ਪਰ ਕਹਿੰਦੇ ਮਹਿੰਗਾਈ ਬਹੁਤ ਹੋ ਰਹੀ ਹੈ, ਝੂਠ ਬੋਲ ਰਹੇ ਫਿਰ?
ਝੂਠ ਬੋਲ ਰਹੇ ਹੈ।
ਤੇ ਸਿਲੰਡਰ ਦੇ ਰੇਟ?
ਸਿਲੰਡਰ ਦੇ ਰੇਟ 840 ਹੈ।
ਅੱਛਾ, ਤੇ ਵਧੀਆ ਕਰ ਰਹੀਆਂ ਹੈ ਕੋਈ?
ਵਧੀਆ।
ਮਹਿੰਗਾਈ ਨਹੀਂ ਆਈ ਹੈ?
ਮਹਿੰਗਾਈ ਨਹੀਂ ਹੈ।
ਕਿਹੜਾ ਕੈਂਡੀਡੇਟ ਲੁਧਿਆਣੇ ਤੋਂ ਲੱਗ ਰਿਹਾ ਹੈ ਕਿ ਵਧੀਆ? ਤੁਸੀਂ ਵੀ ਸਰ ਦੱਸੋ।
ਪੁੱਛੋ ਪੁੱਛੋ ਉਧਰ, ਇਹ ਬੀਜੇਪੀ।
ਤੁਸੀਂ ਵੀ ਬੀਜੇਪੀ?
ਹਾਂ, BJP।
Candidate is not concerned.
Party.
ਸਾਡੇ ਲਈ ਤਾਂ Modi figure number 1। As long as Modi is there, ਸਾਡੀ ਵੋਟ ਮੋਦੀ ਨੂੰ ਜਾਏਗੀ, irrespective of any deed or misdeeds.
ਤੇ ਤੁਸੀਂ ਵੀ ਮੋਦੀ ਦਾ ਹੀ ਕਰਦੇ ਸੀ ਕਿ ਇਹਨਾਂ ਦੀ ਗੱਲਾਂ ਸੁਣ ਕੇ ਲੱਗ ਰਿਹਾ ਕਿ?
ਮੋਦੀ ਦਾ ਹੀ ਕਰਦੇ ਹਾਂ ਅਸੀਂ ਤਾਂ। ਜਿਹੜਾ ਆਪਣਾ ਦੇਖੋ ਹੁਣ ਜੰਮੂ ਕਸ਼ਮੀਰ ਪੱਥਰਬਾਜੀ ਰੋਜ਼ ਹੁੰਦੀ ਸੀ, ਕੋਈ ਬੰਦਾ ਸ਼ਹੀਦ ਹੋ ਜਾਂਦਾ ਸੀ, ਹੁਣ ਉਹ ਕੰਟਰੋਲ ਹੋਇਆ ਜਿਹੜਾ।
ਪਰ ਕਹਿੰਦੇ ਮਹਿੰਗਾਈ ਬਹੁਤ ਆ ਗਈ ਸਰ, ਉਹਦੇ ਬਾਰੇ ਤੁਸੀਂ ਕੀ?
ਬੇਟਾ ਦੇਖੋ, ਇੱਕ ਮਿੰਟ, ਮਹਿੰਗਾਈ ਦਾ ਜਵਾਬ ਦੇਵਾਂ। ਤੇਰੀ ਕਿੰਨੀ ਉਮਰ ਹੈ?
ਮੇਰੀ 23।
23 ਸਾਲ। ਮੈਂ ਜਦੋਂ ਸਕੂਲੇ ਪੜ੍ਹਦਾ ਸੀ ਨਾ, ਸਟਾਰਟ ਦੇ ਵਿੱਚ ਇਕਨੋਮਿਕਸ ਦੇ ਕਲਾਸ 'ਚ ਇੱਕ ਚੈਪਟਰ ਹੁੰਦਾ ਸੀ ਬੇਰੋਜ਼ਗਾਰੀ, ਅਨਇੰਪਲੋਇਮੈਂਟ, ਬ੍ਰੈਕਟ 'ਚ ਇੰਗਲਿਸ਼ ਲਿਖਿਆ ਹੁੰਦਾ ਸੀ ਅਨਇੰਪਲੋਇਮੈਂਟ। ਉਸ ਤੋਂ ਬਾਅਦ ਮੈਂ ਕਾਲਜ ਚਲਾ ਗਿਆ। ਕਾਲਜ 'ਚ ਮੇਰਾ ਸਬਜੈਕਟ ਇਕਨੋਮਿਕਸ ਸੀਗਾ। ਉਹਦੇ ਵਿੱਚ ਛੋਟਾ ਚੈਪਟਰ ਅਨਇੰਪਲੋਇਮੈਂਟ ਤੇ, ਅੱਜ ਵੀ ਅਨਇੰਪਲੋਇਮੈਂਟ ਹੈ। ਉਸ ਵੇਲੇ 30 ਕਰੋੜ ਦੀ ਆਬਾਦੀ ਸੀ, ਅੱਜ 140 ਕਰੋੜ ਦੀ ਆਬਾਦੀ ਹੈ। ਕਿੰਨੇ ਹੱਥ ਹੋ ਗਏ ਨੇ, ਕਿੰਨਾ ਕੰਮ ਹੈ। ਅਨਇੰਪਲੋਇਮੈਂਟ ਜਿਹੜੀ ਹੈ ਨਾ, ਅਨਇੰਪਲੋਇਮੈਂਟ ਇੱਕ ਡਿਵੈਲਪਿੰਗ ਕੰਟਰੀ 'ਚ ਇੱਕ ਗਲੋਬਲ ਫੀਨੋਮੀਨਾ ਹੈ।
ਪਰ ਕਹਿੰਦੇ ਅਸੀਂ 10 ਸਾਲ, ਲੋਕ ਕਹਿ ਰਹੇ ਆ, ਮੌਕਾ ਦਿੱਤਾ ਹੈ, ਬੇਰੋਜ਼ਗਾਰੀ ਨਹੀਂ ਗਈ।
ਤੁਸੀਂ ਮੈਨੂੰ ਇਹ ਦੱਸੋ, ਕਿਹੜੀ ਦੁਨੀਆ ਦੀ ਕੋਈ ਗਵਰਨਮੈਂਟ ਦਾ ਨਾਂ ਗਿਣਾਓ ਜਿਹਨੇ ਆਪਣੇ ਸਾਰੇ ਬੰਦਿਆਂ ਨੂੰ ਇੰਪਲੋਇਮੈਂਟ ਦਿੱਤੀ ਹੋਵੇ। Is it possible? ਨਹੀਂ ਪੋਸੀਬਲ।
ਇਹ ਨਹੀਂ ਹੁਣ ਕਹਿੰਦੇ ਇੱਥੇ ਅਨਇੰਪਲੋਇਮੈਂਟ ਹੈ ਤੇ ਮਹਿੰਗਾਈ ਹੈ। ਮੈਂ ਇਹ ਕਹਿਣਾ ਕਿ ਕੋਈ ਦੁਨੀਆ ਦੀ ਵੱਧ ਤੋਂ ਵੱਧ ਅੱਛੀ ਪਾਰਟੀ ਆ ਜਾਏ, ਸਾਰਿਆਂ ਨੂੰ ਇੰਪਲੋਇਮੈਂਟ ਕੋਈ ਨਹੀਂ ਦੇ ਸਕਦੀ। ਇਹ ਸਿਰਫ ਬਸ ਇਹ ਬੋਲਣ ਦਾ ਤਰੀਕਾ ਹੈਗਾ ਕਿ ਵੀ ਵੀ ਨਹੀਂ, ਗੱਲ ਨਹੀਂ ਸਮਝੇ ਕਿ ਵੀ ਇੰਨੀ ਪਾਪੂਲੇਸ਼ਨ ਹੈ, ਯਾਨੀ ਕਿ ਵੀ ਜਿਹੜੀ ਐਜੂਕੇਟਿਡ ਹੈਗੀ ਹੈ, ਇਹਨਾਂ ਨੂੰ ਕੋਈ ਵੀ ਪਾਰਟੀ, ਕਾਂਗਰਸ ਕੀ, ਕਾਂਗਰਸ ਦਾ ਬਾਪ ਵੀ ਆ ਜਾਏ ਤੇ ਉਹ ਇਹਨੂੰ ਕੋਈ ਇੰਪਲੋਇਮੈਂਟ ਨਹੀਂ ਦੇ ਸਕਦਾ, ਕਿਉਂਕਿ ਮਹਿੰਗਾਈ ਜਿਹੜੀ ਹੈਗੀ ਹੈ ਆਲ ਓਵਰ ਦੀ ਵਰਲਡ ਹੈਗੀ ਹੈ।
ਇਲੈਕਸ਼ਨਾਂ 'ਚ ਹੀ ਰੌਲਾ ਪੈਂਦਾ।
ਔਰ ਇਸੇ ਪਿੱਛੇ ਸਾਡੀ ਤਨਖਾਹਾਂ ਤੇ ਉਹ ਜਿਹੜੀ ਪੈਨਸ਼ਨ ਲੱਗੀਆਂ ਇੰਨੀ ਇੰਨੀਆਂ ਦੇ ਦਿੱਤੀਆਂ ਕਿ ਵੀ ਸਾਡਾ ਵੀ ਸਰਪਲਸ ਹੀ ਰਹੇਗਾ ਕਿ ਅਸੀਂ ਇੰਨਾ ਖਾ ਪੀ ਨਹੀਂ ਸਕਦੇ, ਬੁਢਾਪੇ 'ਚ ਖਾਣਾ ਕੀ ਹੈ। 50-50 ਹਜ਼ਾਰ ਰੁਪਈਆ ਸਾਨੂੰ ਦੇਈ ਜਾਂਦੇ ਨੇ।
ਸਰ, ਤੁਸੀਂ ਕੋਈ ਵੈਸੇ ਸਿਰਫ ਆਡੀਅੰਸ ਨੂੰ ਦੱਸ ਦਿਓ, ਕੋਈ ਪੰਜ ਕੰਮ ਗਿਣਾ ਦਿਓ ਜਿਹੜਾ ਤੁਹਾਨੂੰ ਬਹੁਤ ਵਧੀਆ ਲੱਗਿਆ ਜਾਂ ਜਿਹੜਾ ਮੋਦੀ ਗਵਰਨਮੈਂਟ ਨੇ ਬਹੁਤ ਵਧੀਆ ਕੀਤਾ।
ਸਾਰਿਆਂ ਨਾਲੋਂ ਵਧੀਆ ਕੰਮ ਹੈ, ਇਹ ਮੁਲਕ ਇਸ ਵੇਲੇ ਇੰਟਰਨੈਸ਼ਨਲ ਲੈਵਲ ਦੇ ਉੱਪਰ ਆ ਗਿਆ ਹੈ ਇੰਡੀਆ। ਨੰਬਰ 2, ਇਹ ਜੀਡੀਪੀ ਸਾਰਿਆਂ ਨਾਲੋਂ ਜਲਦੀ ਜਿਹੜਾ ਖਤਰਾ ਹੋਣ ਵਾਲਾ ਜਰਮਨ ਨੂੰ ਹੋਣ ਵਾਲਾ, ਜਰਮਨ ਇੰਡੀਆ ਤੋਂ ਥੱਲੇ ਆਉਣ ਵਾਲਾ ਵਿਦਇਨ ਸਾਲ ਔਰ 1.5 ਸਾਲ ਦੇ ਵਿੱਚ। ਨੰਬਰ 3, ਮੁਲਕ ਡਿਫੈਂਸ ਲਈ ਇੱਕਦਮ ਸਟਰੋਂਗ ਹੋ ਗਿਆ। ਨੰਬਰ 4, ਜਿਹੜਾ ਹਰ ਵੇਲੇ ਪਾਕਿਸਤਾਨ ਤੋਂ ਸਾਡੇ ਆਉਂਦੇ ਸੀ, ਬੰਬ ਪੈਂਦੇ ਸੀ, ਪਟਾਕੇ ਪੈਂਦੇ ਸੀ, ਬਾਰਡਰ 'ਤੇ ਘੁਸਪੈਠ ਹੁੰਦੀ ਸੀ, ਖਤਮ ਹੋ ਗਈ। ਨੰਬਰ 6, ਲੋਕਾਂ ਦੇ ਵਿੱਚ ਕੌਨਫੀਡੈਂਸ ਬਿਲਡ ਅਪ ਹੋਇਆ, ਸਫੀਸ਼ੀਐਂਟ ਹੈ।
ਔਰ ਇੱਕ ਲੋਕਾਂ ਦੇ ਵੀ ਹੈ, ਜਿਵੇਂ ਤੁਸੀਂ ਇਕਨੋਮਿਕਸ ਵੀ ਪੜ੍ਹੀ ਹੈ, ਇਲੈਕਟੋਰਲ ਬੌਂਡ ਨੂੰ ਲੈ ਕੇ ਵੀ ਬਹੁਤ ਜ਼ਿਆਦਾ ਚਰਚਾਵਾਂ ਚੱਲ ਰਹੀਆਂ, ਤੁਹਾਡਾ ਕੀ ਵਿਊ ਪੁਆਇੰਟ ਹੈ, ਉਹ ਜ਼ਰੂਰ ਦੱਸੋ।
ਇਹ ਜਿਹੜੀ ਇਲੈਕਟਰਲ ਬੌਂਡ ਹੈ, ਬਹੁਤ ਵਧੀਆ ਸਕੀਮ ਹੈ। ਅੱਗੇ ਲੋਕ ਕੱਚੇ 'ਚ ਪੈਸੇ ਦਿੰਦੇ ਸੀ। ਜਿਹੜਾ ਪਾਰਟੀ ਦਾ ਵਰਕਰ ਹੈ, 10,000 ਰੁਪਏ ਲੈ ਕੇ ਗਿਆ ਨਾ ਚੰਦਾ, ਉਹ 2000 ਪਾਰਟੀ ਨੂੰ ਦਿੰਦਾ ਸੀ, 8000 ਆਪਣੀ ਜੇਬ 'ਚ ਪਾ ਲੈਂਦਾ ਸੀ। ਹੁਣ ਪੱਕੇ 'ਚ ਆ ਗਿਆ, ਪੱਕੇ 'ਚ ਆ ਗਿਆ। ਸੁਪਰੀਮ ਕੋਰਟ ਨੇ ਜਿਹੜਾ ਵਰਡਿਕਟ ਦਿੱਤਾ ਹੈ, ਉਹਨੇ ਕੀ ਦਿੱਤਾ? ਸਿਰਫ ਕਿ ਆਰਟੀਆਈ ਐਕਟ ਦੇ ਵਿੱਚ ਤੁਸੀਂ ਨਹੀਂ ਇਹਨੂੰ ਲਿੱਤਾ। ਮੈਂ ਚੰਦਾ ਲੈਣਾ, ਸਾਰੀਆਂ ਪੋਲੀਟੀਕਲ ਪਾਰਟੀਆਂ ਲੈਂਦੀਆਂ, 100 ਸਾਲ ਤੋਂ, 70 ਸਾਲ ਤੋਂ ਲੈ ਰਹੀਆਂ।
ਬਹੁਤ ਵੱਡਾ ਸਕੈਮ ਹੈ, ਇਹੋ ਜਿਹਾ ਕਹਿ ਰਹੇ ਆ।
ਹਾਂ, No scam, there is no scam.
ਬਹੁਤ ਵੱਡਾ ਸਕੈਮ ਹੈ, ਬਹੁਤ।
ਮੈਂ ਪੈਸੇ ਦਿੱਤੇ ਇਸ ਪਾਰਟੀ ਨੂੰ, ਮੈਂ ਪੱਕੇ ਤੇ ਦਿੱਤੇ ਆ। ਬੈਂਕ ਨੇ ਮੇਰੇ ਕੋਲੋਂ ਮੇਰਾ KYC ਲਿੱਤਾ, ਮੇਰਾ ਆਪਣਾ ਆਧਾਰ ਕਾਰਡ ਲਿੱਤਾ, ਮੇਰਾ ਅਕਾਊਂਟ ਨੰਬਰ ਲਿੱਤਾ, ਮੇਰੇ ਅਕਾਊਂਟ ਨੂੰ ਡੈਬਿਟ ਕੀਤੇ ਆ। ਉਹ ਅੱਗੇ ਉਹ ਬੌਂਡ ਕਿਹਨੇ ਲਿੱਤਾ ਹੈ, ਉਹ ਨਹੀਂ ਪਤਾ, ਨਾ ਮੈਨੂੰ ਪਤਾ, ਨਾ ਬੈਂਕਰ ਨੂੰ ਹੀ ਪਤਾ, ਕਿਉਂਕਿ ਮੈਂ ਬੈਂਕਰ ਵੀ ਹਾਂ। ਮੈਂ retire manager State Bank of India ਦਾ, ਮੈਨੂੰ ਸਾਰਾ ਸਿਸਟਮ ਪਤਾ। ਬਾਕੀ ਤਾਂ ਲੋਕ ਐਵੇਂ ਹੀ ਬੇਵਕੂਫ ਵਾਂਗੂ ਬੋਲੀ ਜਾਂਦੇ ਨੇ, ਸਕੈਮ ਹੋ ਗਿਆ। ਕੀ ਸਕੈਮ ਹੋ ਗਿਆ? ਤੁਸੀਂ ਦਿੱਤਾ, ਇਹਨਾਂ ਨੇ ਦਿੱਤਾ ਜੀ, ਮੈਨੂੰ ਚੰਦਾ ਦਿੱਤਾ 10,000 ਰੁਪਈਆ, ਮੇਰੇ ਖਾਤੇ ਬੈਂਕ ਜਮ੍ਹਾਂ ਕਰਾ ਦਿਓ, ਬੈਂਕ ਪੱਕਾ ਹੋ ਗਿਆ। ਉਹ 10,000 ਰੁਪਇਆ ਮੇਰੇ ਪੋਲੀਟੀਕਲ ਪਾਰਟੀ ਦੇ ਮੇਰੇ ਅਕਾਊਂਟ 'ਚ ਆ ਗਿਆ, ਤੇ ਕਿਸੇ ਨੂੰ ਕੀ ਪ੍ਰੋਬਲਮ ਹੈ? ਕੀ ਸਕੈਮ ਹੈ? ਨਹੀਂ ਤਾਂ ਮੈਨੂੰ ਦਿੰਦਾ 10,000 ਰੁਪਇਆ ਕੱਚੇ 'ਚ ਕੈਸ਼ ਦਿੱਤਾ ਉਹਨਾਂ ਨੇ। ਇਹਨਾਂ ਦੀ ਮਰਜ਼ੀ ਹੈ ਕਿ ਭਾਵੇਂ ਵਿੱਚੋਂ 5000 ਜੇਬ 'ਚ ਪਾ ਲੈਣ, ਪਤਾ ਨਹੀਂ 8000 ਜੇਬ 'ਚ ਪਾ ਲੈਣ। ਹੁਣ ਪੱਕੇ 'ਚ ਆ ਗਿਆ, ਔਰ ਜੇ ਇਹਨਾਂ ਨੇ ਪੱਕੇ ਦਿੱਤਾ, ਇਹਨਾਂ ਦੀਆਂ ਕਿਤਾਬਾਂ 'ਚ ਵੀ ਆ ਗਿਆ।
ਠੀਕ ਹੈ, ਤੇ ਇਹ ਅਸੀਂ ਗੱਲਬਾਤ ਕੀਤੀ ਹੈ ਇਹਨਾਂ ਦੇ ਨਾਲ ਕਿਉਂਕਿ ਬਹੁਤ ਲੋਕ ਰੋਜ਼ ਗਾਰਡਨ ਆਉਂਦੇ ਨੇ, ਗੱਲਬਾਤ ਕਰਦੇ ਨੇ, ਚਰਚਾਵਾਂ ਕਰਦੇ ਨੇ ਕਿ ਇਲੈਕਸ਼ਨ ਆ ਰਹੀਆਂ, ਉਸ ਦੇ ਉੱਤੇ ਜ਼ਿਆਦਾ ਚਰਚਾਵਾਂ ਹੁੰਦੀਆਂ, ਤੇ ਗੱਲਬਾਤ ਪੁੱਛੀ ਹੈ ਕਿ ਕਿਹੜਾ ਕੈਂਡੀਡੇਟ ਉਹਨਾਂ ਨੂੰ ਵਧੀਆ ਲੱਗ ਰਿਹਾ, ਕਿਹੜਾ ਪਾਰਟੀ ਵਧੀਆ ਲੱਗ ਰਿਹਾ, ਜੋ ਕਿ ਲੁਧਿਆਣੇ ਦੇ ਵਿੱਚ ਆ ਕੇ ਅਗਰ ਐਮਪੀ ਬਣਦਾ ਤਾਂ ਕੀ ਕੀ ਵਿਕਾਸ ਕਰੇਗਾ ਜੀ। ਹੋਰ ਵੀਡੀਓਜ਼ ਲਈ ਦੇਖਦੇ ਰਹੋ ludhiana times. ਕੈਮਰਾ ਬਲਵਿੰਦਰ ਨਾਲ ਮੈਂ ਹਰਸ਼ ਕੌਰ।